ਅੱਧਾ ਕਿਲੋ ਭੁੱਜੇ ਹੋਏ ਛੋਲਿਆਂ ਦਾ ਛਿਲਕਾ ਆਪਾਂ ਉਤਾਰ ਲਾਂਗੇ, ਚਾਹੇ ਤੁਸੀਂ ਇਹ ਛਿਲਕੇ ਤੋਂ ਬਗੈਰ ਹੀ ਲੈ ਲਿਓ। ਫਿਰ ਇਹਨੂੰ ਚੰਗੀ ਤਰ੍ਹਾਂ ਪੀਸ ਕੇ ਸਾਈਡ ਤੇ ਰੱਖ ਲਾਂਗੇ। ਇੱਕ ਲਵਾਂਗੇ ਕੜਾਈ, ਚਾਰ ਸੌ ਗ੍ਰਾਮ ਲੈਣਾ ਦੇਸੀ ਘਿਓ। ਸਭ ਤੋਂ ਪਹਿਲਾਂ ਦੋ ਚਮਚ ਪਾ ਕੇ ਆਪਣੀ ਮਰਜ਼ੀ ਦੇ ਡਰਾਈ ਫਰੂਟ ਇਹਦੇ ਵਿੱਚ ਰੋਸਟ ਕਰਕੇ ਬਾਹਰ ਕੱਢ ਲਿਓ। ਫਿਰ ਉਸੇ ਕੜਾਈ ਵਿੱਚ ਥੋੜਾ ਜਿਹਾ ਘਿਓ ਤੁਸੀਂ ਹੋਰ ਪਾਉਣਾ ਹੈਗਾ ਤੇ ਫਿਰ ਉਹਦੇ ਵਿੱਚ ਇੱਕ ਦੋ ਚਮਚ ਪਾ ਲਿਓ ਖਸਖਸ ਦੇ, ਕਿਉਂਕਿ ਗਰਮੀ ਦਾ ਮੌਸਮ ਹੈ, ਥੋੜੀ ਜਿਹੀ ਹਜੇ ਆਪਾਂ ਘੱਟ ਪਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਮਗਜ, ਇਹ ਅੱਖਾਂ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੇ ਆ। ਵੀਹ ਪੱਚੀ ਪਾਈਆਂ ਕਾਲੀਆਂ ਮਿਰਚਾਂ ਤੇ ਫਿਰ ਪੀਸਿਆ ਹੋਇਆ ਪਾਊਡਰ ਪਾ ਦਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਨੂੰ ਜ਼ਿਆਦਾ ਪਕਾਉਣ ਦੀ ਕੋਈ ਜ਼ਰੂਰਤ ਨਹੀਂ ਕਿਉਂਕਿ ਛੋਲੇ ਆਪਣੇ ਭੁੱਜੇ ਹੋਏ ਸੀ। ਸੱਤ ਤੋਂ ਅੱਠ ਮਿੰਟ ਇਹਨੂੰ ਲਗਾਤਾਰ ਆਪਾਂ ਪਕਾਵਾਂਗੇ ਤੇ ਬਚਿਆ ਹੋਇਆ ਸਾਰਾ ਘਿਓ ਇਹਦੇ ਵਿੱਚ ਪਾ ਕੇ ਮਿਕਸ ਕਰ ਦਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ ਤੇ ਰੋਸਟ ਕੀਤੇ ਹੋਏ ਮੇਵਿਆਂ ਨੂੰ ਦਰਦਰਾ ਜਿਹਾ ਪੀਸ ਕੇ ਇਹਦੇ ਵਿੱਚ ਮਿਕਸ ਕਰ ਦਾਂਗੇ। ਇੱਕ ਦੋ ਮਿੰਟ ਲਈ ਹੋਰ ਪਕਾ ਕੇ ਨਾਲ ਦੀ ਨਾਲ ਗੈਸ ਬੰਦ ਕਰ ਦਿਓ। ਪੰਜ ਦਸ ਮਿੰਟਾਂ ਲਈ ਇਹਨੂੰ ਰੈਸਟ ਤੇ ਰੱਖਿਓ ਤਾਂ ਕਿ ਹਲਕਾ ਜਿਹਾ ਠੰਡਾ ਹੋ ਜੇ। ਫਿਰ ਦੋ ਸੌ ਗ੍ਰਾਮ ਵਿੱਚ ਸ਼ੱਕਰ ਕਰਾਂਗੇ ਮਿਕਸ। ਤੁਸੀਂ ਇਹਦੇ ਵਿੱਚ ਮਿਸ਼ਰੀ ਜਾਂ ਬੂਰਾ ਖੰਡ ਵੀ ਪਾ ਸਕਦੇ ਹੋ। ਭੁੱਜੇ ਹੋਏ ਛੋਲਿਆਂ ਦੀ ਪੰਜੀਰੀ ਤਿਆਰ ਹੈ, ਜਿਹੜੀ ਕਿ ਇਸ ਮੌਸਮ ਦੇ ਵਿੱਚ ਜ਼ੁਕਾਮ ਤੋਂ ਰਾਹਤ ਦਿੰਦੀ ਹੈ ਤੇ ਸਰੀਰ ਦੀ ਸਾਰੀ ਕਮਜ਼ੋਰੀ ਦੂਰ ਕਰਦੀ ਹੈ। ਬੱਚੇ ਹੋਣ ਚਾਹੇ ਵੱਡੇ, ਸਾਰੇ ਭੱਜ ਭੱਜ ਖਾਣਗੇ। ਬਣਾ ਕੇ ਜ਼ਰੂਰ ਦੇਖਿਓ। ਧੰਨਵਾਦ।